ਜਿਹ ਪ੍ਰਸਾਦਿ ਸੁਨੈ ਕਰਨ ਨਾਦ, ਜਿਹ ਪ੍ਰਸਾਦਿ ਪੇਖੈ ਬਿਸਮਾਦ। ਜਿਹ ਪ੍ਰਸਾਦਿ ਬੋਲੈ ਅੰਮ੍ਰਿਤ ਰਸਨਾ, ਜਿਹ ਪ੍ਰਸਾਦਿ ਸੁਖ ਸਹਜੇ ਬਸਨਾ। ਜਿਹ ਪ੍ਰਸਾਦਿ ਹਸਤ ਕਰ ਚਲੈ, ਜਿਹ ਪ੍ਰਸਾਦਿ ਸੰਪੂਰਨ ਫਲੈ। ਜਿਹ ਪ੍ਰਸਾਦਿ ਪਰਮ ਗਤਿ ਪਾਵੈ, ਜਿਹ ਪ੍ਰਸਾਦਿ ਸੁਖ ਸਹਿਜ ਸਮਾਵੈ। ਐਸਾ ਪ੍ਰਭ ਤਿਆਗਿ ਅਵਰ ਕਤ ਲਾਗੋ, ਗੁਰ ਪ੍ਰਸਾਦਿ ਨਾਨਕ ਮਨ ਜਾਗੋ। ਐਸਾ ਪ੍ਰਭ ਤਿਆਗਿ ਅਵਰ ਕਤ ਲਾਗੋ, ਗੁਰ ਪ੍ਰਸਾਦਿ ਨਾਨਕ ਮਨ ਜਾਗੋ। ਜਿਹ ਪ੍ਰਸਾਦਿ ਸੁਨੈ ਕਰਨ ਨਾਦ, ਜਿਹ ਪ੍ਰਸਾਦਿ ਪੇਖੈ ਬਿਸਮਾਦ। ਜਿਹ ਪ੍ਰਸਾਦਿ ਬੋਲੈ ਅੰਮ੍ਰਿਤ ਰਸਨਾ, ਜਿਹ ਪ੍ਰਸਾਦਿ ਸੁਖ ਸਹਜੇ ਬਸਨਾ। ਜਿਹ ਪ੍ਰਸਾਦਿ ਹਸਤ ਕਰ ਚਲੈ, ਜਿਹ ਪ੍ਰਸਾਦਿ ਸੰਪੂਰਨ ਫਲੈ। ਜਿਹ ਪ੍ਰਸਾਦਿ ਪਰਮ ਗਤਿ ਪਾਵੈ, ਜਿਹ ਪ੍ਰਸਾਦਿ ਸੁਖ ਸਹਿਜ ਸਮਾਵੈ। ਐਸਾ ਪ੍ਰਭ ਤਿਆਗਿ ਅਵਰ ਕਤ ਲਾਗੋ, ਗੁਰ ਪ੍ਰਸਾਦਿ ਨਾਨਕ ਮਨ ਜਾਗੋ। ਐਸਾ ਪ੍ਰਭ ਤਿਆਗਿ, ਐਸਾ ਪ੍ਰਭ ਤਿਆਗਿ, ਐਸਾ ਪ੍ਰਭ ਤਿਆਗਿ ਅਵਰ ਕਤ ਲਾਗੋ, ਗੁਰ ਪ੍ਰਸਾਦਿ ਨਾਨਕ ਮਨ ਜਾਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਜਿਹ ਪ੍ਰਸਾਦਿ ਸੁਨੈ ਕਰਨ ਨਾਦ, ਜਿਹ ਪ੍ਰਸਾਦਿ ਪੇਖੈ ਬਿਸਮਾਦ। ਆਪਾਂ ਨੂੰ ਜੋ ਦਾਤਾਂ ਦਿੱਤੀਆਂ ਨਾ, ਆਪਾਂ ਉਹਨਾਂ ਦੀ ਕਦਰ ਨਹੀਂ ਜਾਣਦੇ। ਆਪਾਂ ਨੂੰ ਜਿਹੜੇ ਕੰਨ ਦਿੱਤੇ ਨਾ, ਜਿਹਦੇ ਨਾਲ ਆਪਾਂ ਕਿੰਨਾ ਸੰਗੀਤ ਸੁਣਦੇ ਹਾਂ, ਤੇ ਆਪਾਂ ਨੂੰ ਉਹ ਅੱਖਾਂ ਦਿੱਤੀਆਂ ਨੇ ਜਿਸ ਨਾਲ ਅਚਰਜ ਕਰਨ, ਹੈਰਾਨ ਕਰਨ ਵਾਲਾ ਜਿਹੜਾ ਸੰਸਾਰ ਹੈ ਨਾ, ਬਿਸਮਾਦ ਕਰਨ ਵਾਲਾ, ਉਹ ਆਪਾਂ ਦੇਖਦੇ ਹਾਂ। ਇੰਨੇ ਅਨਮੋਲ ਨੇਤਰ ਦਿੱਤੇ ਨੇ। ਜਿਹ ਪ੍ਰਸਾਦਿ ਬੋਲੇ ਅੰਮ੍ਰਿਤ ਰਸਨਾ, ਆਪਾਂ ਗੁਰਬਾਣੀ ਦਾ ਉਚਾਰਨ ਕਰਦੇ ਹਾਂ, ਅੰਮ੍ਰਿਤ ਵਰਗੀ ਬਾਣੀ ਬੋਲਦੇ ਹਾਂ ਆਪਣੀ ਜੀਭ ਦੁਆਰਾ। ਆਪਾਂ ਨੂੰ ਜਿਹਵਾ ਦਿੱਤੀ ਹੈ, ਜਿਹ ਪ੍ਰਸਾਦਿ ਸੁਖ ਸਹਜੇ ਬਸਨਾ, ਜਿਹਦੀ ਕਿਰਪਾ ਨਾਲ ਸੁੱਖ ਨਾਲ, ਸ਼ਾਂਤੀ ਨਾਲ, ਆਰਾਮ ਨਾਲ ਆਪਾਂ ਰਹਿ ਰਹੇ ਹਾਂ। ਜਿਹ ਪ੍ਰਸਾਦਿ ਹਸਤ ਕਰ ਚੱਲੈ, ਆਪਣੇ ਹੱਥ ਚੱਲਦੇ ਨੇ ਨਾ, ਕੰਮ ਕਰਦੇ ਨੇ, ਸਰੀਰ ਕੰਮ ਕਰਦਾ। ਜਿਹ ਪ੍ਰਸਾਦਿ ਸੰਪੂਰਨ ਫਲਹਿ, ਆਪਾਂ ਪੂਰਨ ਤਰ੍ਹਾਂ ਫਲਦੇ ਫੁੱਲਦੇ ਹਾਂ। ਜਿਹ ਪ੍ਰਸਾਦਿ ਪਰਮ ਗਤਿ ਪਾਵਹਿ, ਜਿਹ ਪ੍ਰਸਾਦਿ ਸੁਖ ਸਹਿਜ ਸਮਾਵਹਿ। ਜਿਹਨੂੰ ਯਾਦ ਕਰਦੇ ਨਾ, ਸਿਮਰਨ ਕਰਦੇ ਹਾਂ, ਆਪਣੀ ਪਰਮ ਗਤੀ ਹੁੰਦੀ ਹੈ, ਆਪਣੀ ਆਤਮਾ ਪਰਮਾਤਮਾ ਨਾਲ ਲੀਨ ਹੁੰਦੀ ਹੈ। ਜਿਹ ਪ੍ਰਸਾਦਿ ਸੁਖ ਸਹਿਜ ਸਮਾਵਹਿ, ਜਿਸ ਦੀ ਕਿਰਪਾ ਨਾਲ ਆਪਾਂ ਸਹਿਜ ਵਿੱਚ ਸਮਾ ਜਾਂਦੇ ਹਾਂ, ਉਹ ਵੀ ਇੱਕ ਓੰਕਾਰ ਪ੍ਰਭੂ ਹੀ ਹੈ। ਸਹਿਜ ਅਵਸਥਾ ਜਿਹ 'ਚ ਇੱਕਦਮ ਖੁਸ਼ੀ, ਇੱਕਦਮ ਗਮੀ, ਇਹੋ ਜਿਹਾ ਕੁਛ ਨਹੀਂ ਹੁੰਦਾ। ਪ੍ਰਭੂ ਦੀ ਕਿਰਪਾ ਨਾਲ, ਗੁਰੂ ਦੀ ਕਿਰਪਾ ਨਾਲ, ਜਿਹਦੀ ਕਿਰਪਾ ਨਾਲ ਆਪਾਂ ਸਹਿਜ ਵਿੱਚ ਸਮਾਉਂਦੇ ਹਾਂ। ਐਸਾ ਪ੍ਰਭ ਤਿਆਗਿ ਅਵਰ ਕਤ ਲਾਗਹੁ। ਐਡੀਆਂ ਦਾਤਾਂ ਦੇਣ ਵਾਲਾ ਪ੍ਰਭੂ ਨੂੰ ਛੱਡ ਕੇ ਹੋਰ ਕਿੱਧਰ ਲੱਗਾ ਪਿਆ ਹੈ ਪ੍ਰਾਣੀ? ਗੁਰ ਪ੍ਰਸਾਦਿ ਨਾਨਕ ਮਨ ਜਾਗਹੁ। ਐ ਮੇਰੇ ਸੁੱਤੇ ਮਨਾ, ਤੂੰ ਜਾਗ। ਤੂੰ ਕਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਪਿੱਛੇ ਪਾਗਲ ਹੋਇਆ ਫਿਰਦਾ ਵਾ? ਤੂੰ ਇਸ ਤਰ੍ਹਾਂ ਨਾ ਕਰ, ਤੂੰ ਜਾਗ ਤੇ ਉਸ ਦਾਤਾਰ ਪ੍ਰਭੂ ਦੇ ਗੁਣ ਚੇਤੇ ਕਰ, ਉਹਦਾ ਸਮਰਨ ਕਰ ਤੇ ਦ્વੈਤ ਛੱਡ ਕੇ ਉਸ ਪ੍ਰਭੂ ਦੀ ਆਰਾਧਨਾ ਕਰ। ਇਸ ਤਰ੍ਹਾਂ ਗੁਰੂ ਜੀ ਦਾ ਉਪਦੇਸ਼ ਹੈ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਦੀ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।